ਪੰਜਾਬ ਦੇ ਤਿੰਨ ਵਿਦਿਆਰਥੀਆਂ ਦੀ ਕਨੇਡਾ ਦੇ ਮਾਊਂਟਨ ਸ਼ਹਿਰ ਵਿੱਚ ਹੋਏ ਇੱਕ ਦਰਦਨਾਕ ਸੜਕ ਹਾਦਸੇ ਵਿੱਚ ਹੋਈ ਮੌਤ।
ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ PR ਦੀ। ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ, ਤੇ ਉਸ ਤੋਂ ਬਾਅਦ ਫਿਰ ਇਹ ਥੋੜ੍ਹਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ, ਡਰਾਈਵਰ ਨੂੰ ਕੁਝ ਨਹੀਂ ਹੋਇਆ।
ਪੱਤਰਕਾਰ ਚਮਕੌਰ ਸਿੰਘ ਮੋਤੀ ਫਾਰਮ ਨੂੰ ਵੀ ਵੱਡਾ ਸਦਮਾ।
ਉਹਨਾਂ ਉੱਭਰ ਕਰਕੇ PR ਦੀ ਫਾਈਲ ਲਾ ਕੇ ਉੱਭਰ ਕਰਕੇ ਆਉਣ ਦੇ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਹਾਦਸੇ ਦਾ ਸ਼ਿਕਾਰ ਹੋਏ ਤਿੰਨ ਬੱਚਿਆਂ 'ਚ ਉਹਨਾਂ ਦੀ ਭਾਣਜੀ ਵੀ ਸ਼ਾਮਿਲ।
ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ ਬੱਚਾ ਪੜ੍ਹਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਹੈ ਉਹ ਲਿਆਂਦੀ ਜਾਵੇ।
ਮਾਤਾ-ਪਿਤਾ ਆਪਣੇ ਬੱਚਿਆਂ ਦਾ ਚੰਗਾ ਭਵਿੱਖ ਬਣਾਉਣ ਲਈ ਉਹਨਾਂ ਨੂੰ ਵਿਦੇਸ਼ਾਂ ਵਿੱਚ ਪੜ੍ਹਾਈ ਲਈ ਭੇਜਦੇ ਨੇ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਹੁੰਦਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸੇ ਦਾ ਸ਼ਿਕਾਰ ਹੋਏ ਵਿਦਿਆਰਥੀਆਂ ਵਿੱਚ ਦੋ ਸਕੇ ਭੈਣ ਭਰਾ ਪਿੰਡ ਮਲੌਦ ਜ਼ਿਲ੍ਹਾ ਮਲੇਰਕੋਟਲਾ ਦੇ ਦੱਸੇ ਜਾ ਰਹੇ ਨੇ, ਜਿਸ ਵਿੱਚ ਹਰਮਲ ਸੋਮਲ ਉਮਰ 23 ਸਾਲ, ਨਵਜੋਤ ਸੋਮਲ ਉਮਰ 19 ਸਾਲ ਤੇ ਇੱਕ ਲੜਕੀ ਰਸ਼ਮਦੀਪ ਕੌਰ ਪੁੱਤਰੀ ਮਾਸਟਰ ਭੁਪਿੰਦਰ ਸਿੰਘ ਦਰਦੀ ਕਲੋਨੀ SAMANA ਤੋਂ ਹੈ, ਜਿਸ ਦੀ ਉਮਰ 23 ਸਾਲ ਹੈ, ਜੋ ਕਿ ਸੀਨੀਅਰ ਪੱਤਰਕਾਰ ਤੇ ਜਰਨਲਿਸਟ ਪ੍ਰੈਸ ਕਲੱਬ SAMANA ਦੇ ਪ੍ਰਧਾਨ ਚਮਕੌਰ ਸਿੰਘ ਮੋਤੀ ਫਾਰਮ ਦੀ ਭਾਣਜੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਤਿੰਨੇ ਵਿਦਿਆਰਥੀ ਮਾਊਂਟਨ ਸ਼ਹਿਰ ਵਿਖੇ ਆਪਣੀ PR ਦੀ ਫਾਈਲ ਲਗਾਉਣ ਤੋਂ ਬਾਅਦ ਟੈਕਸੀ ਰਾਹੀਂ ਵਾਪਸ ਆ ਰਹੇ ਸਨ, ਪਰ ਅਚਾਨਕ ਗੱਡੀ ਦਾ ਅਗਲਾ ਟਾਇਰ ਫਟਣ ਕਾਰਨ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਤਿੰਨੇ ਵਿਦਿਆਰਥੀਆਂ ਦੀ ਮੌਤ ਹੋ ਗਈ ਅਤੇ ਟੈਕਸੀ ਡਰਾਈਵਰ ਗੱਡੀ ਵਿੱਚੋਂ ਕੁੱਦ ਕੇ ਜਾਨ ਬਚਾਉਣ ਵਿੱਚ ਸਫਲ ਰਿਹਾ। ਇਸ ਸੰਬੰਧੀ ਪ੍ਰਧਾਨ ਚਮਕੌਰ ਸਿੰਘ ਮੋਤੀ ਫਾਰਮ ਅਤੇ ਹੋਰ ਪਰਿਵਾਰਕ ਮੈਂਬਰਾਂ ਵੱਲੋਂ ਬੇਟੀ ਦੀ ਮ੍ਰਿਤਕ ਦੇਹ ਨੂੰ ਜਲਦੀ ਤੋਂ ਜਲਦੀ ਪੰਜਾਬ ਲਿਆਉਣ ਲਈ ਸਰਕਾਰ ਤੋਂ ਸਹਿਯੋਗ ਦੀ ਮੰਗ ਕੀਤੀ ਗਈ ਹੈ। ਇਸ ਹਾਦਸੇ ਕਾਰਨ ਸ਼ਹਿਰ ਵਿੱਚ ਸੋਗ ਦੀ ਲਹਿਰ ਹੈ।
ਜਿਹੜੇ ਅੱਜ ਹਾਲਾਤ ਹੈ, ਮਜਬੂਰ ਹੋ ਕੇ ਬੱਚੇ ਕੇ ਭਵਿੱਖ ਲਈ ਮਾਂ ਬਾਪ ਭੇਜਦਾ ਹੈ, ਕਿਆ ਕਹੋਗੇ ਤੁਸੀਂ? ਸਾਹਮਣੇ ਦੇਖੋ ਇੱਧਰ।
ਕਹਿਣਾ ਇਹ ਆ ਜੀ ਪੁਰਸ਼ੋਤਮ ਜੀ, ਇਹ ਮੇਰੀ ਭਾਣਜੀ ਸੀ। 4 ਕੁ ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ, ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ। ਚਲੋ ਵਧੀਆ ਹੁਣ ਤੱਕ ਠੀਕ ਰਹੀ ਆ। ਉਸ ਦਿਨ ਉਹ ਜਿਸ ਦਿਨ ਉਹ ਗਏ, ਨਾਲ ਦੋ ਬੱਚੇ ਅਮਲੋਹ ਦੇ ਸੀਗੇ, ਤਿੰਨੋਂ ਜਾਣੇ ਸੀਗੇ। ਇਹਨਾਂ ਨੇ ਉਬਰ ਕਿਰਾਏ ਤੇ ਕਰੀ ਆ, ਤਾਂ ਇਹ ਆਪਣੀ ਫਾਈਲ ਲਾਉਣ ਗਏ ਸੀ PR ਦੀ। ਰਸਤੇ 'ਚ ਜਿਵੇਂ ਪਤਾ ਲੱਗਾ, ਕਾਰ ਦਾ ਪਿਛਲਾ ਪਹੀਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇੱਕਦਮ, ਤੇ ਉਸ ਤੋਂ ਬਾਅਦ ਫਿਰ ਇਹ ਥੋੜ੍ਹਾ ਜਿਹਾ ਪਹਾੜੀ ਏਰੀਆ ਸੀਗਾ ਔਰ ਰੁੱਖਾਂ ਰੱਖਾਂ 'ਚ ਵੱਜੀ ਗੱਡੀ, ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ। ਡਰਾਈਵਰ ਨੂੰ ਕੁਛ ਨਹੀਂ ਹੋਇਆ, ਉਹਦਾ ਉਹ ਠੀਕ ਰਿਹਾ।
ਹੁਣ ਕੀ ਅਪੀਲ ਹੈ ਸਰਕਾਰ?
ਅਪੀਲ ਤਾਂ ਇੱਕ ਬੇਨਤੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਸਾਰੇ ਮਾਂ ਬਾਪਾਂ ਨੂੰ। ਜੇ ਆਪਾਂ ਕਹੀਏ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ, ਕਿਸੇ ਦਾ ਕੋਈ ਕਸੂਰ ਨਹੀਂ, ਉੱਥੇ ਜਾਣਾ ਬੱਚਾ ਪੜ੍ਹਨ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਆਪਣੇ ਭਵਿੱਖ ਲਈ ਜਾਂਦਾ। ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਨਾ, ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ ਉਹ ਲਿਆਂਦੀ ਜਾਵੇ।
ਠੀਕ ਹੈ ਜੀ, ਠੀਕ ਹੈ। ਹਾਂ, ਕੀ ਨਾਮ ਆਪ ਜੀ ਦਾ?
ਹਾਂਜੀ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਹਾਂ, ਤੁਹਾਡੀ ਜਿਹੜੀ ਭਤੀਜੀ ਸੀ, ਕੀ ਨਾਮ ਸੀ, ਕੀ ਸੋਚ ਕੇ ਤੁਸੀਂ ਭੇਜਿਆ ਇਹਨੂੰ?
ਰਸ਼ਮਦੀਪ ਕੌਰ ਸੀ, ਉਹਦੇ ਭਵਿੱਖ ਲਈ ਭੇਜਿਆ ਸੀ ਜੀ ਬਾਹਰ।
ਕਿੰਨੇ ਸਾਲ ਹੋਏ ਕੈਨੇਡਾ ਗਏ ਨੂੰ?
ਉਹਨੇ 3 ਸਾਲ 10 ਮਹੀਨੇ ਹੋ ਗਏ ਜੀ।
ਤੇ ਉੱਥੇ ਕੀ ਸੂਚਨਾ ਮਿਲੀ ਤੁਹਾਨੂੰ ਕੱਲ੍ਹ?
ਉਹਨਾਂ ਉੱਭਰ ਕਰਕੇ PR ਦੀ ਫਾਈਲ ਲਾ ਕੇ ਉੱਭਰ ਕਰਕੇ ਆਉਣ ਦੇ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ। ਕਹਿੰਦੇ ਗੱਡੀ ਦਾ ਟਾਇਰ ਖੁੱਲ੍ਹਿਆ, ਪਤਾ ਨਹੀਂ ਕੀ ਹੋਇਆ ਕਹਿੰਦੇ।
ਤੇ ਉਹਦੇ ਵਿੱਚ ਬੱਚੇ
ਦੋ ਤਿੰਨ ਬੱਚੇ ਸੀ, ਤਿੰਨਾਂ ਦੀ ਡੈਥ ਹੋ ਗਈ।
ਦੋ ਕਿੱਥੇ ਦੇ ਆ ਉਹ?
ਦੋ ਅਮਲੋਹ ਦੇ ਲੱਗੇ ਵੇ।
ਅਮਲੋਹ ਦੇ ਕਿਸੇ ਪਿੰਡ ਦੇ ਆ?
ਹਾਂਜੀ।
ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਜਲਦੀ ਬੋਡੀ ਆ ਜਾਏ ਇੱਥੇ?
ਹਾਂਜੀ ਅਸੀਂ ਸਰਕਾਰ ਨੂੰ ਇਹੀ ਮੰਗ ਕਰਾਂਗੇ ਜੀ, ਸਾਡੇ ਬੱਚੇ ਦੀ ਜਲਦੀ ਤੋਂ ਜਲਦੀ ਬੋਡੀ ਇੱਥੇ ਮੰਗਵਾਈ ਜਾਵੇ ਸੈਂਟਰ ਸਰਕਾਰ।
ਕਿਸ ਤਰ੍ਹਾਂ ਕਿ ਮਾਸਟਰ ਜੀ ਨੇ ਕਿਸ ਤਰ੍ਹਾਂ ਮੰਨ ਲਓ ਕੀ ਮਨ ਮੈਂ ਆਇਆ ਵੀ ਬਾਹਰ ਭੇਜੀ ਬੱਚੇ ਨੂੰ, ਜਿਸ ਤਰ੍ਹਾਂ ਫੈਮਿਲੀ?
ਬਸ ਆਪਣੇ ਭਵਿੱਖ ਲਈ, ਬੱਚਿਆਂ ਦੇ ਭਵਿੱਖ ਲਈ ਭੇਜੀਦਾ ਜੀ ਅੱਗੇ, ਹਾਂ ਵੀ ਉਹਨਾਂ ਦਾ ਭਵਿੱਖ ਬਣੇਗਾ ਸਾਨੂੰ ਵਧੀਆ। ਉਹ ਪਰਮਾਤਮਾ ਨੇ ਬੱਚੀ ਨੂੰ ਇਸ ਭਵਿੱਖ ਬਣਾਉਣਾ ਹੀ ਦਿੱਤਾ ਜੀ, ਅੱਧ 'ਚ ਰਹਿ ਗਈ।
ਸੋ।